ਉਹ ਲਾਂਤੀਆ, ਮੈਂ ਕੱਲ ਭਰਜਾਈ ਕਿਸੇ ਓਪਰੇ ਜੇ ਬੰਦੇ ਨਾਲ ਵੇਖੀ।
ਉਹ ਕਾਹਦਾ ਓਪਰਾ ਬੰਦਾ? ਉਹਨੂੰ ਮੈਂ ਹੀ ਕਹਿ ਬੈਠਾ।
ਅਲਾ, ਕੀ ਕਹਤਾ?
ਮੈਂ ਕਿਹਾ ਭਗਵਾਨ ਨੇ ਹਲਕੀ ਜੀ ਹੋ ਗਈ ਹੈ ਭਾਰੀ, ਜਾ ਕੇ ਜੋਗਾ ਕਰ ਲੈ।
ਅਲਾ, ਜੋਗਾ ਕਰ ਲੈ।
ਮੈਂ ਕਿਹਾ ਉਹਦੇ ਨਾਲ ਸਿਹਤ ਠੀਕ ਹੋ ਜਾਂਦੀ, ਜੋਗਾ ਕਰ ਲੈ।
ਅਲਾ, ਫਿਰ ਉਹਨੇ ਕੀਤਾ?
ਮੈਂ ਕਿਹਾ ਅਗਲੇ ਦਿਨ ਹੀ ਉਹਨੇ ਮਹਿੰਦਰ ਸਿੰਘ ਦਾ ਜੋਗਾ ਕਰ ਲਿਆ।
ਅਲਾ, ਫੱਟੇ ਮੂੰਹ ਤੇਰੇ।
ਹੁਣ ਉਹ ਰਹਿੰਦੀ ਜੋਗੇ ਨਾਲ, ਜੋਗੇ ਨਹੀਂ ਜਾਂਦੀ ਆਉਂਦੀ ਆ।
ਆ ਜਾ ਤੇ ਲਾਂਤੀਆ। ਹੈ ਬਸ ਕਰ ਲਾਂਤੀਆ।
ਇਹ ਬੰਦਾ ਭਾਰਾ ਜਿਹਾ ਸੀ, ਬਸ ਬਸ ਉਹ ਜੋਗਾ ਹੀ ਸੀਗਾ।
ਆਹੋ। ਫੱਟੇ ਮੂੰਹ ਤੇਰੇ।
ਉਹ ਬਾਈ ਬੜਾ ਹੱਸੀ ਜਾਂਦਾ, ਉਹਦਾ ਨਾਂ ਤੇ ਨਹੀਂ ਜੋਗਾ ਸਿਓ।
ਮੈਨੂੰ ਵੀ ਲੱਗਦਾ
ਮਾਰੋ ਨਿਗਾਹ ਵੀ ਕਿਹੜਾ ਇਹ ਜੋਗਾ ਸਿਓ ਪਿੰਡ 'ਚ।
ਹੈ, ਬਸ ਕਰ।
ਉਹ ਜੋਗਾ ਤੇ ਸਾਡੇ ਜੜੀ ਬਹਿ ਗਿਆ।
ਅਲਾ, ਉਹ ਕਿਵੇਂ?
ਲੈ ਸੁਣ ਲੈ, ਉਹ ਮੁੰਡੇ ਖੁੰਡੇ ਅੱਜ ਕੱਲ ਨਸ਼ੇ ਪੱਤੇ ਜੇ ਕਰਦੇ ਆ।
ਅਲਾ, ਦੱਸ ਦੇ। ਆਹੋ ਬਈ, ਕਰਦੇ ਆ।
ਉਹ ਆਪਣਾ ਛੋੜ ਜਿਹਾ ਭਤੀਜਾ ਨਸ਼ੇ ਕਰਦਾ ਸੀ।
ਅਲਾ, ਫੇਰ?
ਮੈਂ ਕਿਹਾ ਕਾਕਾ ਬੀੜੀਆਂ ਸਿਗਰਟਾਂ ਪੀਣਾ, ਜਾ ਕੇ ਜੋਗਾ ਕਰ, ਸਿਹਤ ਠੀਕ ਹੋ ਜੂਗੀ।
ਅਲਾ, ਤੇ ਫਿਰ ਉਹਨੇ ਕੀਤਾ?
ਮੈਂ ਕਿਹਾ ਦਸ ਕੁ ਦਿਨ ਉਹ ਜੋਗਾ ਕਰਕੇ ਆਇਆ ਏ।
ਅਲਾ, ਤੇ ਫੇਰ?
ਪਹਿਲਾਂ ਤਾਂ ਉਹ ਹੱਥ ਨਾਲ ਬੀੜੀ ਪੀਂਦਾ ਸੀ ਸੌਰੀ ਦਾ, ਹੁਣ ਪੈਰ ਨਾਲ ਵੀ ਪੀਂਦਾ ਏ।
ਹੈ ਫੱਟੇ ਮੂੰਹ ਤੇਰਾ।
ਪਤਾ ਨਹੀਂ ਕਿਹੜਾ ਬੀੜੀ ਆਸਣ ਸਿੱਖ ਆਇਆ ਏ, ਵੱਡਾ ਰਾਮਦੇਵ।
ਹੈ ਵੱਡਾ ਰਾਮਦੇਵ ਬਣਿਆ। ਹੈ ਬਸ ਕਰ ਲਾਂਤੀਆ।
ਓਏ ਮਾਰਨਾ ਕਰ ਬੰਦ।
ਅਲਾ, ਕੀ ਹੋਇਆ ਈ?
ਉਹ ਬਾਈ ਤੋਂ ਫੜ ਵਧਾਈਆਂ, ਮੁੜਿਆ ਹਲੇ ਨਹੀਂ ਆਈਆਂ।
ਅਲਾ, ਕਿੱਥੇ ਈ? ਹੈ ਬਸ ਕਰ ਲਾਂਤੀਆ।
ਓਏ ਪੰਜਾਬੀਆਂ ਕੋਲੇ ਪੈਸੇ ਗਏ ਆ ਮੁੱਕ। ਬਹੁਤ ਬਹੁਤ ਮਿਹਰਬਾਨੀ ਜੀ।
ਅਲਾ, ਪੈਸੇ ਕਿੱਥੇ ਗਈ?
ਮੈਂ ਕਿਹਾ ਇਹਨਾਂ ਦੇ ਪੈਸੇ ਲੈ ਗਏ ਲਿਆਣ ਵਾਲੇ, ਜਿੰਨਾ ਲਿਆਣੇ ਸੀ ਉਹ ਲਿਆਣ ਵਾਲੇ ਲੈ ਗਏ।
ਅਲਾ, ਕੌਣ ਲੈ ਗਈ? ਅਲਾ, ਦਵਾਈਆਂ ਵਾਲੇ? ਅਲਾ, ਪੜਾਈਆਂ ਵਾਲੇ?
ਮੈਂ ਕਿਹਾ ਲੈ ਗਏ ਲਿਆਣ ਵਾਲੇ, ਆਈਲੈਟ ਸੈਂਟਰ ਵਾਲੇ, ਇਮੀਗ੍ਰੇਸ਼ਨ ਵਾਲੇ, ਕੈਨੇਡਾ ਦੀਆਂ ਟਿਕਟਾਂ ਵਾਲੇ, ਉਹੀ ਲੈ ਗਏ ਜੀ ਬਸ।
ਅਲਾ, ਕੌਣ ਲੈ ਗਈ? ਅਲਾ, ਸਹੀ ਗੱਲ ਹੈ। ਇੱਥੇ ਰੱਖ। ਹੈ ਬਸ ਕਰ ਲਾਂਤੀਆ। ਅਲਾ, ਸਹੀ ਗੱਲ ਹੈ। ਲੈ ਵੀ ਦੱਸ ਦੇ ਮੈਨੂੰ ਵੀ ਤੈਨੂੰ ਅੰਗਰੇਜ਼ੀ ਆ।
ਉਹ ਸਾਰਾ ਮੁਲਕ ਬਾਹਰ ਹੀ ਤੁਰਿਆ ਜਾਂਦਾ ਏ।
ਅਲਾ ਵੀ ਆਹੋ, ਇੱਕ ਗੱਲ ਦਾ ਮੈਨੂੰ ਵੀ ਨੀ ਫਰਕ ਸਮਝ ਲੱਗ ਵੀ ਉਧਰ ਐਡਾ ਕਿਹੜਾ ਫਰਕ ਹੈ, ਸਾਰੇ ਹੀ ਬਾਹਰ ਚਲੇ ਆ।
ਲੈ ਫਰਕ ਸੁਣ ਲੈ, ਉਹ ਆਪਣੇ ਮੁਲਕ ਦੇ ਵਿੱਚ ਤੁਰਦੇ ਆ ਬਾ ਖੱਬੇ ਹੱਥ, ਬਾਹਰਲੇ ਮੁਲਕਾਂ 'ਚ ਤੁਰਦੇ ਸੱਜੇ ਹੱਥ।
ਅਲਾ, ਦੱਸ ਦੇ। ਅਲਾ, ਖੱਬੇ ਹੱਥ। ਅਲਾ ਅਲਾ, ਫੇਰ?
ਉਹ ਉਧਰ ਸੁੱਚ ਪੱਖੇ ਦੀ ਛੱਡੀ ਦੀ ਆ ਉੱਤੇ ਨੂੰ, ਆਪਾਂ ਛੱਡਦੇ ਆ ਥੱਲੇ ਨੂੰ।
ਥੱਲੇ ਨੂੰ ਇਹ ਤਾਂ ਆਮ ਫਰਕ ਆ, ਕੋਈ ਵੱਡਾ ਫਰਕ ਦੱਸ।
ਵੱਡਾ ਫਰਕ ਸੁਣ ਲਾ।
ਲੈ ਦੱਸ ਦੇ।
ਲੈ ਬਾਈ ਜੀ, ਇੱਧਰ ਤੁਰਿਆ ਜਾਂਦੇ ਆ, ਕੋਈ ਕੁੜੀ ਮੁੰਡੇ 'ਚ ਵੱਜ ਜੇ ਤਾਂ ਉਲਟਾ ਮੁੰਡੇ ਕੋਲੋਂ ਕੁੱਟ-ਕੁੱਟ ਮਾਫੀ ਮੰਗਾਉਂਦੇ ਆ।
ਅਲਾ, ਫੇਰ? ਅਲਾ, ਸਹੀ ਗੱਲ ਆ।
ਆਹੋ, ਤੇ ਉਧਰ ਉਧਰ ਮੋਢਾ ਆਪ ਮਾਰੋ, ਸੌਰੀ ਅਗਲੀ ਕਹਿੰਦੀ ਆ।
ਹਾਂ, ਤੇ ਜੇ ਉਧਰ? ਹੈ ਫਿੱਟੇ ਮੂੰਹ ਤੇਰਾ।
ਹੋਰ ਕੀ ਆ ਦੱਸ, ਹੋਰ ਸੁਣ ਲੈ।
ਹੈ ਜਾ ਤੇ ਲਾਂਤੀਆ। ਲੈ ਸੁਣਾ ਦੇ।
ਲੈ ਬਾਈ ਜੀ, ਉਧਰ ਕੋਈ ਚੋਰ ਉਚੱਕਾ ਡਾਕੂ ਫੜਿਆ ਜਾਵੇ, ਬਾਹਰਲੇ ਮੁਲਕਾਂ ਵਾਲੇ ਅਗਲੇ ਜੇਲ੍ਹ 'ਚ ਪਾ ਦਿੰਦੇ ਆ, ਆਪਣੇ ਇਧਰ ਮੰਤਰੀ ਬਣਾ ਦਿੰਦੇ ਆ,
ਅਲਾ, ਸਹੀ ਗੱਲ ਆ। ਅਲਾ, ਤੇ ਆਪਣੇ ਇਧਰ? ਹੈ ਸਹੀ ਗੱਲ ਆ।
ਕਿਤਾ ਪਾਰਲੀਮੈਂਟ ਹੀ ਭੇਜਦੇ ਆ, ਬੱਤੀ ਵਾਲੀ ਗੱਡੀ ਵੀ ਦਿੰਦੇ ਆ, ਪੰਦਰਾਂ ਵੀ ਬੋਡੀਗਾਰਡ ਵੀ ਨਾਲ।
ਹਾਏ, ਇੱਥੇ ਰੱਖ ਲਾਂਤੀਆ। ਆ ਫਿੱਟੇ ਮੂੰਹ ਤੇਰਾ। ਅਲਾ, ਜਾ ਤੇ ਲਾਂਤੀਆ।
ਹੋਰ ਕੀ ਹੈ। ਉਹ ਮੈਨੂੰ ਇੱਕ ਗੱਲ ਸਮਝ ਨਹੀਂ ਆਈ।
ਅਲਾ, ਉਹ ਕਿਹੜੀ?
ਲੈ ਵੀ ਸੁਣ ਲੈ, ਜਦੋਂ ਆਪਣਾ ਦੇਸ਼ ਆਜ਼ਾਦ ਹੋਇਆ ਉੱਨੀ ਸੌ ਸੰਤਾਲੀ ਚ, ਲੈ ਵੀ ਅੰਗਰੇਜ਼ ਚਲੇ ਗਏ, ਇਹ ਅੰਗਰੇਜ਼ਾਂ ਕਾਹਤੋਂ ਚੱਲਣ ਗਈਆਂ?
ਅਲਾ, ਦੱਸ। ਅਲਾ, ਸਹੀ ਗੱਲ ਆ। ਅਲਾ, ਚਲੇ ਗਏ। ਫਿੱਟੇ ਮੂੰਹ ਤੇਰਾ।
ਉਹ ਤਾਂ ਰਹਿ ਹੀ ਸਕਦੇ ਸੀ, ਉਹਨਾਂ ਨਾਲ ਸਾਡਾ ਰੌਲਾ ਹੀ ਕੋਈ ਨਹੀਂ ਗਾ, ਘੱਟੋ ਘੱਟ ਅੰਗਰੇਜ਼ੀ ਸਿੱਖ ਲੈਂਦੇ।
ਉਹ ਜਾਨ ਦੇ ਲਾਂਤੀਆ। ਇਹ ਫਿੱਟੇ ਮੂੰਹ ਤੇਰਾ। ਅਲਾ, ਸਹੀ ਗੱਲ ਆ।
ਉਹ ਅੰਗਰੇਜ਼ ਜਾਂਦੇ ਜਾਂਦੇ ਦੋ ਚੀਜ਼ਾਂ ਛੱਡ ਗਏ।
ਅਲਾ, ਉਹ ਕਿਹੜੀਆਂ?
ਮੈਂ ਕਿਹਾ ਇੱਕ ਅੰਗਰੇਜ਼ੀ ਛੱਡ ਕੇ, ਦੂਜੀ ਚਾਹ ਛੱਡ ਕੇ।
ਅਲਾ, ਸਹੀ ਗੱਲ ਆ।
ਅੰਗਰੇਜ਼ੀ ਸਾਡੇ ਹਿਸਾਬ 'ਚ ਨਹੀਂ ਆਉਂਦੀ ਗੀ, ਗਰਮੀ ਗਰਮੀ ਜਿੰਨੀ ਮਰਜ਼ੀ ਹੋਵੇ ਚਾਹ ਅਸੀਂ ਗਰਮੀ ਪੀਂਦੇ ਆ।
ਅਲਾ, ਫਿੱਟੇ ਮੂੰਹ ਤੇਰਾ। ਤੇ ਚਾਹ? ਅਲਾ, ਸਹੀ ਗੱਲ ਆ।
ਲੈ ਵੀ ਬੇਅੰਤ ਜੀ ਚਾਹ ਮੰਗਾਈ ਲਓ, ਟਾਈਮ ਹੋਇਆ ਪਿਆ ਏ, ਸਾਡਾ ਪੰਜ ਵਾਲੀ ਚਾਹ ਦਾ ਟਾਈਮ ਨਿਕਲ ਗਿਆ ਏ।
ਅਲਾ, ਸਹੀ ਗੱਲ ਆ। ਅਲਾ, ਫਿੱਟੇ ਮੂੰਹ ਤੇਰਾ।
ਹੋਰ ਕੀ ਆ ਦੱਸ।
ਅਲਾ, ਦੱਸ।
ਹਦਾਇਤ ਕਰਤੀ, ਕਹਿੰਦੇ ਵੀ ਲਾਈਟਾਂ ਬੰਦ ਕਰ ਦਿਓ।
ਅਲਾ, ਕੀ ਕਰਤਾ ਈ? ਆ ਕਿਸੇ ਨੇ ਬੱਤੀ ਤੱਕ ਨਹੀਂ ਜਗਾਉਣੀ।
ਲੈ ਲੂੰਬਾ ਸਾਹਿਬ ਵੀ ਆ ਗਏ, ਵੇਖੀ ਕਿਤੇ ਆਪਣੀ ਖਬਰ ਹੀ ਨਾ ਲਾ ਦੇਣ।
ਹੈ ਸਹੀ ਗੱਲ ਆ।
ਹੋਰ ਕਿਤੇ ਆਪਾਂ ਨੂੰ ਤੇ ਯੱਬ ਖੜਾ ਹੋ ਜੇ।
ਹਾਂ ਮਰੇ ਤੂੰ।
ਉਹ ਲੈ ਸੁਣ ਲੈ, ਲੈ ਵੀ ਪਿੱਛੇ ਜੇ ਹਦਾਇਤ ਕਰਤੀ, ਕਹਿੰਦੇ ਵੀ ਲਾਈਟਾਂ ਬੰਦ ਕਰ ਦਿਓ, ਅਸੀਂ ਵੀ ਕੀਤੀਆਂ ਸੀਗੀਆਂ, ਸਾਡੇ ਸਾਰੇ ਪਿੰਡ ਨੇ ਲਾਈਟਾਂ ਬੰਦ ਕਰਤੀਆਂ।
ਅੱਲਾ ਸੁਣਾ ਦੇ। ਅੱਲਾ ਸਹੀ ਗੱਲ ਆ। ਅੱਲਾ ਸਹੀ ਗੱਲ ਆ। ਆਹੋ।
ਇਹ ਕਰਾਈਆਂ ਕਾਹਤੋਂ ਸੀ?
ਅੱਲਾ ਇਹ ਕਹਿੰਦੇ ਵੀ ਜਿੱਥੇ ਬੱਤੀ ਜਗੂ ਬੰਬ ਉੱਥੇ ਹੀ ਡਿੱਗਦਾ ਵਾ।
ਉਹ ਪਤੰਦਰੋ, ਤੁਹਾਡੇ ਬਲੈਕ ਆਊਟ ਦੇ ਚੱਕਰ 'ਚ ਸਾਡਾ ਘਰ ਵਾਲਾ ਬੰਬ ਚੋਰੀ ਹੋ ਗਿਆ, ਸਾਡਾ ਸਿਲੰਡਰ ਚੋਰੀ ਹੋ ਗਿਆ ਯਾਰ, ਉਹ ਨਹੀਂ ਲੱਭਦਾ ਗਾ।
ਫਿੱਟੇ ਮੂੰਹ ਤੇਰਾ। ਹੈ ਜਹਾਨ ਦੇ ਲਾਂਤੀਆ। ਹੈ ਬਸ ਕਰ।
ਮੈਂ ਕਿਹਾ ਸਾਡੇ ਪਿੰਡ ਵਾਲੇ ਤਾਂ ਹੁਣ ਬਿਜਲੀ ਦਾ ਵੈਸੇ ਵੀ ਕੱਟ ਲੱਗ ਜੇ ਬਲੈਕ ਆਊਟ ਹੀ ਘੋਸ਼ਿਤ ਕਰ ਦਿੰਦੇ ਆ, ਸਾਡੇ ਵਾਲੇ ਤਾਂ ਤੇਰੇ ਵੀ ਕਹਿ ਦਿੰਦੇ ਬਲੈਕ ਆਊਟ ਹੀ ਆ।
ਅੱਲਾ ਸਹੀ ਗੱਲ ਆ ਲਾਂਤੀਆ। ਆ ਫਿੱਟੇ ਮੂੰਹ ਤੇਰਾ।
ਮੈਂ ਕਿਹਾ ਸਰਕਾਰ ਨੂੰ ਸੌਖਾ ਹੋ ਗਿਆ, ਇਹਨਾਂ ਨੇ ਬਿਜਲੀ ਦਿਆ ਨਹੀਂ ਕਰਨੀ, ਬਲੈਕ ਆਊਟ ਚ ਹੀ ਗਿਣਿਆ ਜਾਣਾ।
ਆ ਉਹ ਕਿਵੇਂ? ਹਾਂ ਇਹ ਵੀ ਗੱਲ ਹੈਗੀ ਆ।
ਹੋਰ ਕੀ ਆ ਦੱਸ।
ਹੈ ਬਸ ਕਰ ਲਾਂਤੀਆ।
ਉਹ ਲੈ ਵੀ ਲੈ ਵੀ ਮਾਹੌਲ ਹੋ ਗਿਆ ਸੀ ਬਾਰਡਰ ਤੇ ਥੋੜਾ ਜਿਹਾ ਗਰਮ, ਜੰਗ ਵਾਲਾ ਮਾਹੌਲ ਬਣ।
ਅੱਛਾ। ਅੱਲਾ
ਲਓ ਜੀ ਲੂੰਬਾ ਸਾਹਿਬ, ਬਹੁਤ ਬਹੁਤ ਮਿਹਰਬਾਨੀ ਜੀ।
ਆ ਵੇ ਜੀ ਵੇਲ।
ਹਲੇ ਮਾਹੌਲ ਹੋ ਗਿਆ ਗਰਮ, ਗਰਮ ਹੋ ਗਿਆ, ਜੰਗ ਵਾਲਾ ਮਾਹੌਲ ਬਣ ਗਿਆ।
ਅੱਲਾ ਫੇਰ। ਅੱਛਾ ਫੇਰ।
ਲੈ ਵੀ ਪਾਕਿਸਤਾਨ ਵਾਲੇ ਤਾਂ ਤਿਹਾਏ ਮਰ ਗਏ, ਇੰਨੀ ਗਰਮੀ, ਉਹ ਵਿਚਾਰੇ ਪਾਣੀ ਪੀਣ ਕਿੱਥੋਂ?
ਅੱਲਾ ਉਹ ਕਿਵੇਂ?
ਮਾਹੌਲ ਗਰਮ ਹੋਇਆ, ਮੋਦੀ ਨੇ ਉਹਨਾਂ ਦਾ ਪਾਣੀ ਬੰਦ ਕਰਤਾ, ਪਾਣੀ ਬੰਦ ਕਰਤਾ ਤੇ ਰਹਿੰਦਾ ਖੁੰਦਾ ਸੰਨੀ ਦਿਓਲ ਉਹਨਾਂ ਦਾ ਨਲਕਾ ਪੱਟ ਲਿਆਇਆ।
ਅੱਲਾ ਸਹੀ ਗੱਲ ਆ। ਅੱਲਾ ਫੇਰ। ਹੈ ਫਿੱਟੇ ਮੂੰਹ ਤੇਰਾ।
ਉਹ ਪਤੰਦਰ ਤਿਹਾਏ ਹੀ ਤੁਰੇ ਫਿਰਦੇ ਆ, ਉਹ ਪਾਣੀ ਪੀਂਦੇ ਹੀ ਨਹੀਂਗੇ।
ਅੱਲਾ ਸਹੀ ਗੱਲ ਆ। ਹੈ ਗਦਰ ਹੀ ਬਣਾਤੀ।
ਮੈਂ ਸੁਣਿਆ ਅੱਜ ਕੱਲ੍ਹ ਉਹ ਦਾਰੂ ਵੀ ਸੁੱਕੀ ਪੀਂਦੇ ਆ, ਆਪਾਂ ਪਾਣੀ ਤਾਂ ਉਹਨਾਂ ਦਾ ਬੰਦ ਕਰਤਾ, ਦਾਰੂ ਅਗਲੇ ਹੁਣ ਸੁੱਕੀ ਪੀਂਦੇ ਆ, ਸਿਰ ਨੂੰ ਹੀ ਚੜੀ ਰਹਿੰਦੀ ਆ, ਸਿਰ ਨੂੰ ਚੜੀ।
ਹੈ ਸਹੀ ਗੱਲ ਆ ਲਾਂਤੀਆ। ਹੈ ਫਿੱਟੇ ਮੂੰਹ ਤੇਰੇ। ਹੈ ਬਸ ਕਰ ਲਾਂਤੀਆ। ਆਹੋ।
ਅੰਗਰੇਜ਼ੀ ਤੋਂ ਯਾਦ ਆਇਆ
ਅਲਾ ਲੈ ਆਹੋ ਅੰਗਰੇਜ਼ੀ ਤੋਂ ਯਾਦ ਆਇਆ।
ਆ,
ਲੈ ਤੈਨੂੰ ਅੰਗਰੇਜ਼ੀ ਪੜ੍ਹਨ 'ਚ ਚੰਗੀ ਲੱਗਦੀ ਜਾਂ ਲਿਖਣ 'ਚ ਚੰਗੀ ਲੱਗਦੀ?
ਲੈ ਮੈਨੂੰ ਅੰਗਰੇਜ਼ੀ ਨਾ ਪੜ੍ਹਨ ਚ ਚੰਗੀ ਲੱਗਦੀ ਨਾ ਲਿਖਣ ਚ ਚੰਗੀ ਲੱਗਦੀ, ਮੈਨੂੰ ਲੱਗਦੀ ਨਹੀਂ ਚੰਗੀ, ਮੈਨੂੰ ਪੀਣ ਚ ਬੜੀ ਚੰਗੀ ਲੱਗਦੀ।
ਅਲਾ ਉਹ ਕਿਵੇਂ? ਅਲਾ ਚੰਗੀ ਫਿਰ ਕਿਵੇਂ ਲੱਗਦੀ ਐ? ਹੈ ਫਿੱਟੇ ਮੂੰਹ ਤੇਰਾ।
ਮੈਂ ਕਿਹਾ ਸਿਰ ਘੁਮਾ ਦਿੰਦੀ ਆ, ਨਜ਼ਾਰਾ ਹੀ ਲਿਆ ਦਿੰਦੀ।
ਹੈ ਵੱਡਾ ਅੰਗਰੇਜ਼ ਬਣਿਆ। ਆ ਫਿੱਟੇ ਮੂੰਹ ਤੇਰਾ।
ਹੋਰ ਕੀ ਆ ਦੱਸ।
ਅਲਾ ਲਾਂਤੀਆ ਮੈਂ
ਲੈ ਵੀ ਫੌਜਾਂ ਨੇ ਬਹੁਤ ਮੁਕਾਬਲਾ ਕੀਤਾ।
ਆ ਅਲਾ ਫੇਰ।
ਲੈ ਸਲਾਮ ਹੈ ਸਾਡੇ ਦੇਸ਼ ਦੇ ਜਵਾਨਾਂ ਨੂੰ, ਸਾਰੇ ਦੇਸ਼ਾਂ ਦੇ ਜਵਾਨਾਂ ਨੂੰ ਜਿਹੜੇ ਆਪਦੇ ਬਾਰਡਰਾਂ ਦੀ ਰਾਖੀ ਕਰਦੇ ਆ।
ਆ ਸਹੀ ਗੱਲ। ਉਹ ਤੈਨੂੰ ਨੀ ਆ ਸਹੀ ਗੱਲ ਆ, ਤੈਨੂੰ ਨੀ ਪਤਾ ਸਾਡੇ ਦਾਦੇ ਪੁਰਖੇ ਵੀ ਫੌਜ 'ਚ ਰਹੇ ਨੇ।
ਕਾਲੇ ਫੌਜ ਰਹੇ ਜੁੱਤੀਆਂ ਖਾ ਕੇ ਆਏ ਆ।
ਅਲਾ ਉਹ ਕਿਵੇਂ?
ਲੈ ਇਹਦਾ ਦਾਦਾ ਫੌਜ ਸੀਗਾ ਜੀ, ਨਾਲ ਦੋ ਦੋਸਤ ਹੋਰ ਸੀਗੇ।
ਆ ਸਹੀ ਗੱਲ ਆ। ਬਈ ਰਹੇ ਸੀ।
ਮੇਜਰ ਸਾਹਿਬ ਕੋਲੇ ਛੁੱਟੀ ਲੈਣ ਉੱਠ ਗਏ, ਛੁੱਟੀ ਲੈਣ ਗਏ।
ਅਲਾ ਫੇਰ। ਅਲਾ ਕੀ ਕਹਿੰਦੇ?
ਪਹਿਲਾ ਬੰਦਾ ਜਾ ਕੇ ਕਹਿੰਦਾ, ਮੇਜਰ ਸਾਹਿਬ ਮੇਰੇ ਬਾਪੂ ਦੀ ਮੌਤ ਹੋ ਗਈ, ਮੈਨੂੰ ਛੁੱਟੀ ਦੇ ਦਿਓ।
ਅਲਾ ਤੇ ਮੇਜਰ ਸਾਹਿਬ ਕੀ ਕਹਿੰਦੇ?
ਮੇਜਰ ਸਾਹਿਬ ਕਹਿੰਦੇ, ਮੇਰੇ ਬਾਪੂ ਦੀ ਵੀ ਜਦੋਂ ਮੌਤ ਹੋਈ ਸੀ ਮੈਨੂੰ ਛੁੱਟੀ ਨਹੀਂ ਸੀ ਮਿਲੀ, ਚਲੋ ਡਿਊਟੀ ਕਰੋ।
ਅਲਾ ਤੇ ਫੇਰ ਵਾਰੀ ਦੂਜੇ ਬੰਦੇ ਦੀ ਆ ਗਈ।
ਦੂਜਾ ਕਹਿੰਦਾ, ਮੇਜਰ ਸਾਹਿਬ ਮੇਰੀ ਮਾਂ ਦੀ ਮੌਤ ਹੋ ਗਈ, ਮੈਨੂੰ ਛੁੱਟੀ ਦੇ ਦਿਓ।
ਅਲਾ ਫੇਰ ਮੇਜਰ ਸਾਹਿਬ ਕੀ ਕਹਿੰਦੇ?
ਮੇਜਰ ਸਾਹਿਬ ਕਹਿੰਦਾ, ਜਦੋਂ ਮੇਰੀ ਮਾਂ ਦੀ ਮੌਤ ਹੋਈ ਸੀ ਛੁੱਟੀ ਮੈਨੂੰ ਵੀ ਨਹੀਂ ਸੀ ਮਿਲੀ, ਜਾ ਕੇ ਡਿਊਟੀ ਕਰੋ।
ਅਲਾ ਵਾਰੀ ਮੇਰੇ ਭਾਪੇ ਦੀ ਆ ਗਈ।
ਇਹਦੇ ਭਾਪੇ ਦੀ ਵਾਰੀ ਆ ਗਈ, ਜਾ ਕੇ ਮੇਜਰ ਸਾਹਿਬ ਨੂੰ ਕਹਿੰਦਾ, ਮੇਜਰ ਸਾਹਿਬ ਸਾਨੂੰ ਛੁੱਟੀ ਦੇ ਦਿਓ।
ਅਲਾ ਪਾਪਾ ਕੀ ਕਹਿੰਦਾ? ਉਹ ਕਹਿੰਦੇ ਕੰਮ ਕੀ ਏ?
ਕਹਿੰਦਾ ਜੀ ਮੇਰੇ ਘਰ ਵਾਲੀ ਨਿਕਲ ਗਈ ਆ।
ਹੈ ਫਿੱਟੇ ਮੂੰਹ ਤੇਰਾ।
ਹੁਣ ਮੇਜਰ ਸਾਹਿਬ ਇਹ ਤਾਂ ਕਹਿ ਨਹੀਂ ਸੀ ਸਕਦਾ ਜਦੋਂ ਮੇਰੀ ਨਿਕਲੀ ਸੀ ਮੈਨੂੰ ਵੀ ਛੁੱਟੀ ਨਹੀਂ ਸੀ ਮਿਲੀ।
ਆ ਜਹਾਨ ਦੇ ਲਾਂਤੀਆ।
ਉਹ ਕਹਿੰਦਾ ਜਾ ਬਈ ਤੇਰੀ ਛੁੱਟੀ ਮਨਜ਼ੂਰ ਆ।
ਹੈ ਪਾਪਾ ਸਕੀਮੀ ਨਿਕਲਿਆ।
ਇਹ ਜੇ ਤਾਂ ਲਾਹਣਤੀ ਬੰਦੇ ਆ, ਜੁੱਤੀਆਂ ਖਾ ਕੇ ਆਏ ਆ।
ਹੈ ਫਿੱਟੇ ਮੂੰਹ ਤੇਰਾ। ਅਲਾ ਉਹ ਕਿਵੇਂ?
ਲੈ ਫੌਜ ਭਰਤੀ ਹੋ ਗਿਆ, ਕਹਿੰਦਾ ਵੀ ਮੇਰੀਆਂ ਤਿੰਨ ਸ਼ਰਤਾਂ ਏ।
ਅੱਛਾ। ਅਲਾ ਸ਼ਰਤਾਂ ਕਿਹੜੀਆਂ ਈ?
ਪਹਿਲੀ ਸ਼ਰਤ ਇਹ ਆ ਵੀ ਤਨਖਾਹ ਸਾਨੂੰ ਵੇਲੇ ਸਿਰ ਦੇਣੀ ਪਊ।
ਆ ਸਹੀ ਗੱਲ ਆ। ਤੇ ਦੂਜੀ?
ਦੂਜੀ ਕਹਿੰਦਾ ਵੀ ਭੀੜੀਆਂ ਪੈਂਟਾਂ ਪਾ ਕੇ ਅਸੀਂ ਨੌਕਰੀ ਨਹੀਂ ਕਰਨੀ, ਖੁੱਲੇ ਕੁੜਤੇ ਚਾਦਰੇ ਲਾਵਾਂਗੇ।
ਆ ਸਹੀ ਗੱਲ ਆ, ਗਰਮੀ ਬਹੁਤ ਆ। ਲੈ ਤੀਜੀ ਤੇ ਆਖਰੀ ਸ਼ਰਤ?
ਉਸੇ ਕਰਕੇ ਜੁੱਤੀਆਂ ਪਈਆਂ ਏ।
ਅਲਾ ਉਹ ਕਦੋਂ?
ਲੈ ਵੀ ਫੌਜ ਨੂੰ ਕਹਿੰਦੇ ਵੀ ਮਹਾਰਾਜ, ਅਸੀਂ ਗਰੀਬ ਬੰਦੇ ਆ, ਜਦੋਂ ਜੰਗ ਲੱਗੀ ਹੋਈ ਉਦੋਂ ਸਾਨੂੰ ਛੁੱਟੀ ਚਾਹੀਦੀ ਆ।
ਅਲਾ ਕੀ ਕਹਿੰਦੇ? ਆ ਫੱਟੇ ਮੂੰਹ ਤੇਰਾ, ਜਾਨ ਦੇ ਲਾਂਤੀਆ, ਫੱਟੇ ਮੂੰਹ ਤੇਰਾ।
ਸਾਡਾ ਦਿਲ ਮਾੜਾ ਏ ਜੀ, ਪਟਾਕਿਆਂ ਦੀ ਆਵਾਜ਼ ਸਾਤੋਂ ਸੁਣੀ ਨਹੀਂ ਜਾਂਦੀ ਗੀ। ਅਸੀਂ ਸ਼ਾਂਤੀ ਪਸੰਦ ਬੰਦੇ ਆ।
ਹੈ ਸਹੀ ਗੱਲ ਆ ਲਾਂਤੀਆ।
ਹੋਰ ਕੀ ਆ ਦੱਸ?
ਏ ਬਸ ਕਰ, ਲੈ ਸੁਣਾ ਦੇ।
ਓਏ ਹੋਰ ਸੁਣ ਲੈ, ਸਾਰੀਆਂ ਹਾਸੇ ਵਾਲੀਆਂ ਹੀ ਕਰੀ ਜਾਂਦੇ ਆ, ਕੋਈ ਰਾਜਨੀਤੀ ਵਾਲੀ ਵੀ ਕਰ ਲਈਏ।
ਆਹ ਲੈ ਲੈ ਰਾਜਨੀਤੀ ਦੀ ਸੁਣ ਲੈ।
ਬੰਦੇ ਰਾਜਨੀਤਿਕ ਮੂਹਰੇ ਆ ਕੇ ਬਹਿ ਗਏ ਆ, ਇਹਨਾਂ ਨੇ ਕਹਿਣਾ ਅੱਜ ਕੋਈ ਹੋਰ ਹੀ ਟਰੈਕ ਫੜੀ ਬੈਠੇ ਆ।
ਆਹਾ ਆ ਸਹੀ ਗੱਲ ਆ।
ਕਿਉਂ ਜੀ?
ਅੱਲਾ ਨੇ ਮੈਨੂੰ ਆਧਾਰ ਕਾਰਡ ਚੇਤੇ ਆ ਗਿਆ।
ਲੈ ਸੁਣ ਲੈ।
ਲੈ ਮੇਰੀ ਸੁਣ ਪਹਿਲਾਂ।
ਉਹ ਲੈ ਵੀ ਬੱਸਾਂ ਤੇ ਸਹੂਲਤਾਂ ਹੋ ਗਈਆਂ, ਲੈ ਔਰਤਾਂ ਦਾ ਕਿਰਾਇਆ ਕਰਤਾ ਮਾਫ।
ਆਹ ਸਹੀ ਗੱਲ ਆ। ਅਲਾ ਅਲਾ ਉਹ ਕਿਵੇਂ?
ਮੈਂ ਵੀ ਇੱਕ ਦਿਨ ਸਕੀਮ ਲਾਤੀ, ਮੈਂ ਸਕੀਮ ਲਾਈ, ਮੈਂ ਤੇਰੀ ਭਰਜਾਈ ਦਾ ਸੂਟ ਪਾਇਆ, ਉਹਦਾ ਆਧਾਰ ਕਾਰਡ ਚੱਕ ਕੇ ਮੈਂ ਰੋਡਵੇਜ ਚੜ ਗਿਆ।
ਅਲਾ ਫੇਰ ਤਾਂ ਕੁੱਟ ਹਾਂ ਬਾਬਾ ਤੇਰੇ ਕੁੱਟ ਨਹੀਂ ਪਈ।
ਲੈ ਕੁੱਟ ਦੀ ਸੁਣ ਲੈ, ਉਹ ਬੱਸ ਮਾੜੀ ਜੀ ਉਖਲੀ ਜੀ ਚ ਵੱਜੀ, ਜਾਣੀ ਮੇਰਾ ਘੁੰਡ ਜੇ ਚੱਕਿਆ ਗਿਆ।
ਲੈ ਸੁਣਾ ਦੇ। ਅਲਾ ਫੇਰ,
ਬਈ ਰੋਡਵੇਜ ਬੱਸ ਵਾਲਿਆਂ ਨੂੰ ਸ਼ੱਕ ਪੈ ਗਿਆ।
ਅਲਾ ਫੇਰ,
ਬਈ ਉਹ ਅੱਧਾ ਘੰਟਾ ਇਹੀ ਸੋਚੀ ਗਏ, ਉਹ ਇਹੀ ਸੋਚੀ ਗਏ ਦੀ ਗੁੱਤ ਪੱਟੀ ਹੈ ਕਿ ਮੁੱਛ ਪੱਟੀ ਹੈ।
ਅਲਾ ਸੋਚੀ ਕੀ ਗਏ? ਜਾਨ ਦੇ ਲਾਂਤੀਆ,
ਮੈਨੂੰ ਕਹਿੰਦੇ ਵੀਰ ਜੀ ਭੈਣ ਜੀ ਥੱਲੇ ਆਓ, ਸਿੱਧੇ ਹੋ ਕੇ ਟਿਕਟ ਕਟਾਓ।
ਆ ਫਿੱਟੇ ਮੂੰਹ ਤੇਰਾ, ਆ ਜਾਨ ਦੇ ਲਾਂਤੀਆ।
ਉਹ ਸਰਕਾਰਾਂ ਸਹੂਲਤਾਂ ਦਿੰਦੀਆਂ ਔਰਤਾਂ ਨੂੰ, ਲੈ ਸਹੂਲਤਾਂ ਦੇ ਦੀਆਂ।
ਆ ਸਹੀ ਗੱਲ ਆ। ਲੈ, ਆਹੋ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਸਾਰੀਆਂ ਸਹੂਲਤਾਂ ਔਰਤਾਂ ਨੂੰ ਦਿੱਤੀਆਂ, ਬੰਦਿਆਂ ਨੂੰ ਸਹੂਲਤ ਹੀ ਕੋਈ ਨਹੀਂ ਮਿਲੀ।
ਉਹ ਤੈਨੂੰ ਆਧਾਰ ਕਾਰਡ ਦੀ ਪਾਵਰ ਦਾ ਨਹੀਂ ਪਤਾ।
ਅਲਾ ਉਹ ਕਿਵੇਂ?
ਮੈਂ ਕਿਹਾ ਆਧਾਰ ਕਾਰਡ ਤੇ ਬੰਦਿਆਂ ਨੂੰ ਬੜੀ ਘੈਂਟ ਚੀਜ਼ ਫ੍ਰੀ ਮਿਲਦੀ ਹੈ ਜੀ।
ਅਲਾ ਮਿਲਦਾ ਕੀ ਏ?
ਮੈਂ ਕਿਹਾ ਨਜ਼ਾਰੇਦਾਰ ਚੀਜ਼ ਹੈ, ਫੀ ਵਾਲੀ ਗੋਲੀ ਫ੍ਰੀ ਹੈ।
ਉਹ ਮਿਲਦਾ ਕੀ ਏ? ਫਿੱਟੇ ਮੂੰਹ ਤੇਰਾ, ਜਾਨ ਦੇ ਲਾਂਤੀਆ।
ਪ੍ਰੈਗਾ ਪ੍ਰੈਗਾ ਹੋਈ ਪਈ ਹੈ। ਇੱਕ ਪਾਸੇ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਹੈ, ਦੂਜੇ ਪਾਸੇ ਗੋਲੀ ਫ੍ਰੀ ਹੈ।
ਤੇ ਦੂਜੇ ਪਾਸੇ ਫਿੱਟੇ ਮੂੰਹ ਤੇਰਾ,
ਮੈਨੂੰ ਲੱਗਦਾ ਆਹ ਯੁੱਧ ਤਾਂ ਅਸੀਂ ਲੜਨ ਤੋਂ ਪਹਿਲਾਂ ਹੀ ਹਾਰੇ ਬੈਠੇ ਆ।
ਹੈ ਜਾਨ ਦੇ ਲਾਂਤੀਆ,
ਇੱਕ ਨਸ਼ੇ ਤੋਂ ਹਟਾਈ ਜਾਂਦੇ, ਦੂਜੇ ਤੇ ਲਾਈ ਜਾਂਦੇ ਆ।
ਹੈ ਫਿੱਟੇ ਮੂੰਹ ਤੇਰਾ।
ਉਹ ਸਾਡੇ ਗੁਆਂਢ ਦੇ ਮੁੰਡਾ ਚਿੱਟਾ ਪੀਂਦਾ ਸੀ, ਚਿੱਟਾ ਪੀਂਦਾ ਸੀ।
ਆਹੋ
ਸਾਡੇ ਸਿਆਣੇ ਬੰਦਿਆਂ ਨੇ ਦੋ ਚਾਰਾਂ ਨੇ ਕਹਿਤਾ, ਕਹਿੰਦੇ ਵੀ ਜੇ ਇਹਦਾ ਚਿੱਟਾ ਛਡਾਉਣਾ ਤੈਨੂੰ ਥੋੜੀ ਥੋੜੀ ਫੀਮ ਖਵਾਓ।
ਅਲਾ ਕੀ ਕਹਤਾ ਜੀ? ਅਲਾ ਫੀਮ ਖਵਾਤੀ।
ਲੈ ਭਾਈ ਅਸੀਂ ਦੋ ਕੁ ਮਹੀਨਿਆਂ ਨੂੰ ਥੋੜੀ ਥੋੜੀ ਫੀਮ ਖਵਾਈ ਗਏ।
ਅਲਾ ਤੇ ਫੇਰ ਉਹਨੇ ਚਿੱਟਾ ਛੱਡਤਾ।
ਨਹੀਂ ਉਹਨੇ ਚਿੱਟਾ ਤਾਂ ਛੱਡਤਾ, ਹੁਣ ਫੀਮ ਤੇ ਲੱਗਾ ਹੋਇਆ ਹੈ।
ਫਿੱਟੇ ਮੂੰਹ ਤੇਰਾ, ਆ ਜਾਨ ਦੇ ਲਾਂਤੀਆ।
ਹੁਣ ਫੀਮ ਨਹੀਂ ਪੂਰੀ ਹੁੰਦੀ ਗੀ। ਉਹਦਾ ਸਰਕਾਰ ਨੇ ਤੋਂ ਸਖਤੀ ਕਰਤੀ, ਕਹਿੰਦੇ ਵੀ ਜਿਹੜੇ ਨਸ਼ਾ ਵੇਚੂਗਾ ਉਹਨਾਂ ਦੇ ਕ੍ਰੇਨ ਚਲਾ ਦੇਵਾਂਗੇ।
ਅਲਾ ਉਹ ਕਿਵੇਂ? ਅਲਾ ਇਹ ਤਾਂ ਮੈਂ ਵੀ ਸੁਣਿਆ ਹੀ।
ਉਹ ਪਹਿਲਾਂ ਸਮਾਂ ਸੀ, ਮੈਂ ਕਿਹਾ ਨਸ਼ੇ ਦੀ ਲੋੜ ਹੁੰਦੀ ਸੀ ਤੇ ਆਹ ਖੜਾ ਰਾਜਸਥਾਨ ਜਾ ਕੇ ਫੜ ਲਿਆਉਂਦੇ ਸੀ।
ਅਲਾ ਉਹ ਕਿਹੜਾ? ਅਲਾ ਤੇ ਅੱਜ ਸਮਾਂ ਕੀ ਏ?
ਓਏ ਅੱਜ ਸਮਾਂ ਮਿਹਨਤ ਹੀ ਬਹੁਤ ਕਰਨੀ ਪੈਂਦੀ, ਨਸ਼ਾ ਮਿਲਦਾ ਹੀ ਕਿਤੋਂ ਨਹੀਂ ਭਾਈ।
ਅਲਾ ਉਹ ਕਿਵੇਂ?
ਲੈ ਸੁਣਦਾ ਫਿਰ, ਉਹ ਅੱਜ ਕੱਲ ਪਹਿਲਾਂ ਮੰਜੇ ਤੋਂ ਉੱਠਣਾ ਪੈਂਦਾ, ਫੇਰ ਚੱਪਲਾਂ ਪਾਉਣੀਆਂ ਪੈਂਦੀਆਂ, ਉਹ ਤੋਂ ਬਾਅਦ ਚ ਕਿਤੇ ਜਾ ਕੇ ਗਲੀ ਚੋਂ ਫੜ ਕੇ ਲਿਆਉਣਾ ਪੈਂਦਾ।
ਅਲਾ ਸੁਣਾ ਦੇ। ਓਹੋ ਤੇ ਫੇਰ? ਅਲਾ ਤੇ ਉਦੋਂ ਬਾਅਦ ਚ ਹੈ ਸਹੀ ਗੱਲ ਆ ਲਾਂਤੀਆ, ਹੈ ਫਿੱਟੇ ਮੂੰਹ ਤੇਰਾ,
ਇੰਨਾ ਔਖਾ ਕੰਮ ਹੋਇਆ ਪਿਆ ਅੱਜ ਕੱਲ੍ਹ। ਉਹ ਕਹੀ ਜਾਂਦੇ ਅਸੀਂ ਨਸ਼ਾ ਬੰਦ ਕਰਤਾ, ਮਿਲੀ ਗਵਾਂਢ ਚੋਂ ਜਾਂਦਾ ਏ।
ਉਹ ਵੱਡਾ ਸੀ। ਉਹ ਜਾਨ ਦੇ ਲਾਂਤੀਆ, ਓਏ ਫਿੱਟੇ ਮੂੰਹ ਤੇਰਾ, ਹੈ ਜਾਨ ਦੇ ਲਾਂਤੀਆ, ਹੈ ਸਹੀ ਗੱਲ ਆ ਲਾਂਤੀਆ, ਹੈ ਫਿੱਟੇ ਮੂੰਹ ਤੇਰਾ,
ਹੋਰ ਕੀ ਹੈ ਦੱਸ? ਇਹ ਗੱਲ ਉਸੇ ਬਾਈ ਨੂੰ ਸਮਝ ਆਈ ਲੱਗਦਾ ਕੱਲੀ, ਉਹੀ ਹੱਸਿਆ ਗੱਲਾਂ, ਬਾਕੀਆਂ ਦੇ ਤਾਂ ਮੈਨੂੰ ਲੱਗਦਾ ਉੱਤੋਂ ਜੇ ਦੀ ਲੰਘ ਗਈ। ਉਹ ਪਤੰਦਰੋਂ ਵੱਡਾ ਪੋਲੀਟੀਕਲ ਸਟਾਈਲ ਸੀ ਇਹ, ਇਹ ਸਾਂਝਾ ਕਰੋ ਥੋੜਾ ਜਿਹਾ।
ਹੈ ਲੈ ਸਹੀ ਗੱਲ ਆ ਲਾਂਤੀਆ। ਆਹ ਸਹੀ ਗੱਲ ਹੈ।
ਹਾਂ ਹੋਰ ਕੀ ਹੈ ਦੱਸ?
ਅਲਾ ਫੇਰ?
ਉਹਦਾ ਰੌਣਕ ਲੱਗੀ ਹੋਈ ਹੈ, ਲੈ ਰੌਣਕ ਲੱਗੀ, ਇੱਕ ਗੱਲ ਸੁਣ ਲੈ।
ਅਲਾ ਸਹੀ ਗੱਲ ਆ। ਅਲਾ ਸੁਣਾ ਦੇ।
ਅੱਜ ਕੱਲ ਮੁੰਡੇ ਕੁੜੀਆਂ ਜਾਂਦੇ ਜੀ ਅੰਗਰੇਜ਼ੀ ਵਾਲਾ ਕੋਰਸ ਕਰਕੇ ਬਾਹਰ ਨੂੰ।
ਆਹੋ
ਉਹ ਇੱਕ ਕੁੜੀ ਨਾਲ ਮੈਂ ਸੀਗਾ ਰਿਸ਼ਤੇ 'ਚ ਪਿਆਰ ਮੁਹੱਬਤ ਕਰਦਾ ਸੀ, ਉਹ ਚਲੀ ਗਈ ਕੈਨੇਡਾ ਜੀ।
ਅਲਾ ਸਹੀ ਗੱਲ ਆ। ਅਲਾ ਫੇਰ?
ਮੈਂ ਕਿਹਾ ਵੀ ਤੂੰ ਬਾਹਰ ਚੱਲੀ ਐ, ਕੋਈ ਪਿਆਰ ਦੀ ਨਿਸ਼ਾਨੀ ਦੇ ਜਾ ਜਿਹਨੂੰ ਦੇਖ ਦੇਖ ਤੈਨੂੰ ਯਾਦ ਕਰੀਏ।
ਅਲਾ ਉਹ ਕੀ ਦੇਗੀ?
ਉਹ ਦੇਖੀ ਪੈਰ ਦੀ ਜੁੱਤੀ।
ਤੇਰੀਆਂ ਬਣਦੀਆਂ ਜੁੱਤੀਆਂ, ਫਿੱਟੇ ਮੂੰਹ।
ਮੈਂ ਕਿਹਾ ਜੀ ਮਹਿਬੂਬਾ ਦੇ ਪੈਰ ਦੀ ਜੁੱਤੀ ਚਲੋ ਸੋਨੇ 'ਚ ਮੜਾਵਾਂਗੇ।
ਆ ਤੂੰ ਚੱਕੀ ਜੁੱਤੀ।
ਮੈਂ ਜ- ਚੱਕੀ ਜੁੱਤੀ ਤੇ ਮੈਂ ਸੁਨਿਆਰੇ ਕੋਲੇ ਲੈ ਗਿਆ।
ਅਲਾ ਫੇਰ?
ਮੈਂ ਕਿਹਾ ਭਾਈ ਸਾਹਿਬ ਜੁੱਤੀ ਸੋਨੇ ਤੇ ਮੜ ਦਿਓ।
ਅਲਾ ਜੁੱਤੀ ਮੜਤੀ।
ਉਹਨੇ ਮਾਰਤੀ। ਅਗਲੇ ਦਿਨ ਜਦੋਂ ਮੈਂ ਫੜਨ ਗਿਆ, ਸੁਨਿਆਰਾ ਕਹਿੰਦਾ ਭਾਈ ਸਾਹਿਬ ਇਹ ਜੁੱਤੀ ਕਿਹਦੀ ਹੈ?
ਅਲਾ ਸੁਨਿਆਰਾ ਕੀ ਕਹਿੰਦਾ ਈ? ਅਲਾ ਜੁੱਤੀ ਕਿਹਦੀ?
ਮੈਂ ਕਿਹਾ ਜੀ ਇਹ ਮੇਰੀ ਮਹਿਬੂਬਾ ਦੀ ਜੁੱਤੀ ਹੈ।
ਅਲਾ ਤੇ ਫੇਰ?
ਉਹਨੇ ਉਹੀ ਜੁੱਤੀ ਫੜੀ ਤੇ ਅੱਠ ਦਸ ਮੇਰੇ ਸਿਰ 'ਚ ਮਾਰੀਆਂ।
ਅਲਾ ਉਹ ਕਿਉਂ?
ਉਹ ਕਹਿੰਦਾ ਗੁਰੂਆ ਜੀ ਸਾਰੀ ਰਾਤ ਦੇ ਸਾਰਾ ਟੱਬਰ ਇਹਨੂੰ ਚੁੰਮੀ ਜਾਂਦੇ, ਪਤਾ ਨਹੀਂ ਕਿਹੜੇ ਪੀਰ ਦੀਆਂ ਖੜਾਵਾਂ,
ਹੈ ਫਟੇ ਮੂੰਹ ਤੇਰਾ, ਆ ਜਾਨ ਦੇ ਲਾਂਤੀਆ।
ਤੂੰ ਸਾਨੂੰ ਸਹੇਲੀ ਦੀਆਂ ਖੜਾਵਾਂ ਹੀ ਦੇ ਗਿਆ, ਅਸੀਂ ਤੇ ਤੋਂ ਮੰਨਤਾਂ ਮੰਗੀ ਜਾਂਦੇ ਆ।
ਹੈ ਬਸ ਕਰ ਲਾਂਤੀਆ। ਹੈ ਫਟੇ ਮੂੰਹ ਤੇਰਾ।
ਉਹ ਜੁੱਤੀ ਤੋਂ ਯਾਦ ਆ ਗਿਆ, ਪਰਸੋਂ ਚੌਥੇ ਤੇਰੇ ਬਾਪੂ ਦੇ ਜੁੱਤੀਆਂ ਪਈ ਜਾਂਦੀਆਂ ਸੀ।
ਅਲਾ ਫੇਰ? ਅਲਾ ਉਹ ਕਿਵੇਂ?
ਅਲਾ ਜੁੱਤੀਆਂ ਵਾਲੀ ਦੁਕਾਨ ਤੇ ਜਾ ਵੜਿਆ ਜੀ, ਤੇ ਜਾ ਕੇ ਕਹਿੰਦਾ ਭਾਈ ਸਾਹਿਬ ਤੁਹਾਡੀ ਜੁੱਤੀ ਤਿੰਨ ਦਿਨ ਨਹੀਂ ਚੱਲੀ, ਤੁਸੀਂ ਤਾਂ ਤਾਰੀਫਾਂ ਕਰਦੇ ਸੀ ਹੰਡੜ ਸਾਰੇ ਹੰਡੀ ਨਹੀਂ।
ਆਹਾ। ਅਲਾ। ਅਲਾ ਉਹ ਕਿਵੇਂ?
ਉਹ ਕਹਿੰਦੇ ਵੀ ਬਾਪੂ ਗੱਲ ਕੀ ਹੋ ਗਈ?
ਅਲਾ ਆਹ ਬਾਪੂ ਗੱਲ ਕੀ ਹੋ ਗਈ?
ਆਕੋ ਬਣਾ ਸਵਾਰ ਕੇ ਕਹਿੰਦਾ ਪਰਸੋਂ ਭੋਗ ਤੋਂ ਚੱਕੀ ਗਈ ਜੀ।
ਹੈ ਫਟੇ ਮੂੰਹ ਤੇਰਾ।
ਉਹ ਕਹਿੰਦਾ ਹੁਣ ਰਾਖੀ ਵੀ ਅਸੀਂ ਕਰੀਏ।
ਹੈ ਸਹੀ ਗੱਲ ਆ ਲਾਂਤੀਆ।
ਉਹਨਾਂ ਨੇ ਉਹ ਢਾ ਲਿਆ, ਕਹਿੰਦਾ ਸਾਨੂੰ ਟੀਚਰਾਂ ਕਰਦਾ ਹੈ।
ਹੈ ਫਟੇ ਮੂੰਹ ਤੇਰਾ। ਉਹ ਜਾਨ ਦੇ ਲਾਂਤੀਆ।
ਓਏ ਹੋਰ ਸੁਣ, ਇੱਕ ਦਿਨ ਮੈਨੂੰ ਭੈੜੇ ਭੈੜੇ ਸੁਪਨੇ ਆਏ ਆ।
ਅਲਾ ਸੁਣਾ ਦੇ। ਓਏ ਹੋਏ ਤੈਨੂੰ ਬੜੇ ਭੈੜੇ ਸੁਪਨੇ ਆਉਂਦੇ ਈ।
ਮੈਨੂੰ ਸੁਪਨਾ ਆਇਆ ਮੈਂ ਨਰਕ ਦਵਾਰ ਚੱਲ ਗਿਆ।
ਓਏ ਹੋਏ।
ਨਰਕ ਦਵਾਰ ਚੱਲਿਆ, ਮੈਂ ਉੱਥੇ ਦੇਖਿਆ ਵੀ ਧਰਮਰਾਜ ਨੇ ਵੱਡੇ ਵੱਡੇ ਟਾਟੇ ਬਿਰਲੇ ਹੋਣੀ, ਵੱਡੇ ਵੱਡੇ ਬੰਦੇ ਚੱਕੀ ਪੀਸਣ ਲਾਏ ਹੋਏ।
ਅਲਾ ਉੱਤੇ ਕੀ ਦੇਖਿਆ ਈ? ਅਲਾ। ਅਲਾ ਚੱਕੀ ਪੀਸਣ ਆਈ।
ਇੱਕ ਬੰਦਾ ਸਾਈਡ ਜੀ ਤੇ ਖੜਾ ਸੀ, ਮੈਂ ਬੰਦਾ ਪਛਾਣ ਲਿਆ, ਖੋਖਾ ਲਾਈ ਖੜਾ।
ਅਲਾ ਠੋਡੇ ਕੋਈ ਵੱਡੇ ਵਡੇਰੇ ਹੋਣੇ ਆ।
ਨਹੀਂ ਨਹੀਂ ਸਾਡੇ ਵੱਡੇ ਵੱਡੇਰੇ ਤਾਂ ਸਵਰਗਾਂ 'ਚ ਗਏ ਹੋਏ ਆ।
ਅਲਾ ਤੇ ਉਹ ਕੌਣ ਸੀ?
ਮੈਂ ਬੰਦਾ ਪਛਾਣ ਲਿਆ, ਖੋਖਾ ਲਾਇਆ ਹੋਇਆ ਸੀ, ਖੋਖਾ ਚਾਹ ਦਾ ਖੋਖਾ ਸੀ।
ਅਲਾ ਖੋਖਾ ਕਾਹਦਾ ਸੀ? ਹੈ ਫੱਟੇ ਮੂੰਹ ਤੇਰਾ।
ਮੈਨੂੰ ਕਹਿੰਦਾ ਇੱਥੇ ਵੀ ਪ੍ਰਧਾਨ ਮੰਤਰੀ ਬਣੂੰਗਾ, ਮੈਂ ਮਨ ਕੀ ਬਾਤ ਹੀ ਕਰੂੰਗਾ।
ਹੈ ਜਾਨ ਦੇ ਲਾਂਤੀਆ। ਹੈ ਗੱਲ ਮੋਦੀ ਦੀ ਆ।
ਉਹ ਦੇਖ ਲੈ ਜਦੋਂ ਨਿੱਕਾ ਜਿਹਾ ਹੁੰਦਾ ਸੀ, ਕਹਿੰਦੇ ਵੀ ਉਦੋਂ ਰੇਲਾਂ 'ਚ ਚਾਹ ਵੇਚਦਾ ਸੀ, ਵੱਡਾ ਹੋ ਕੇ ਪ੍ਰਧਾਨ ਮੰਤਰੀ ਬਣਿਆ, ਫੇਰ ਮਾਂ ਦਾ ਪੁੱਤ ਰੇਲਾਂ ਹੀ ਵੇਚ ਗਿਆ, ਸਾਰਾ ਦੇਸ਼ ਹੀ ਵੇਚੀ ਜਾਂਦਾ।
ਅਲਾ ਫੇਰ? ਆ ਰੇਲਾਂ 'ਚ ਚਾਹ ਵੇਚਦਾ ਸੀ। ਆ ਪ੍ਰਧਾਨ ਮੰਤਰੀ ਬਣ ਗਿਆ। ਹੈ ਫੱਟੇ ਮੂੰਹ ਤੇਰਾ। ਹੈ ਸਹੀ ਗੱਲ ਆ ਲਾਂਤੀਆ।
ਉਹ ਮੈਂ ਕਿਹਾ ਪੰਜਾਬ 'ਚ ਵੱਡਾ ਬਦਲਾਅ ਆ ਗਿਆ।
ਅਲਾ ਉਹ ਕਿਵੇਂ?
ਮੈਂ ਕਿਹਾ ਬਦਲਾਅ, ਮੈਂ ਫੇਰ ਉਸੇ ਟਰੈਕ ਤੇ ਜਾ ਵੜਿਆ, ਕੋਈ ਗੁੱਸਾ ਨਾ ਕਰ ਜਿਓ। ਲੈ ਸੁਣ ਲੈ ਫਿਰ, ਬਦਲਾਅ ਆ ਗਿਆ।
ਲੈ ਸੁਣਾ ਦੇ। ਅਲਾ ਉਹ ਕਿਹੜਾ?
ਆ ਲਾਈਟ ਚਲੀ ਗਈ ਆ ਕਿ ਸਾਡੀ ਵੈਸੇ ਹੀ ਬੋਲਤੀ ਬੰਦ ਹੋ ਗਈ ਆ?
ਨਹੀਂ ਬਦਲਾ ਆ ਗਿਆ ਬਾਈ।
ਇਹ ਬਦਲਾਅ ਆ ਗਿਆ, ਚਲੋ ਕੋਈ ਨਾ, ਬਲੈਕ ਆਊਟ 'ਚ ਹੀ ਗਿਣਿਆ ਜਾਣਾ ਹੈ।
ਅਲਾ ਬਦਲਾ ਆ ਗਿਆ। ਆ ਬਲੈਕ ਆਊਟ ਗਿਣਿਆ ਜਾਣਾ
ਲੈ ਬਦਲਾਅ ਆ ਗਿਆ, ਬਦਲਾਅ ਵੱਡਾ ਆ ਗਿਆ।
ਆ। ਅਲਾ ਉਹ ਕਿਹੜਾ ਬਦਲਾ?
ਇਹ ਤਾਂ ਭਾਜਪਾ ਵਾਲਿਆਂ ਨੂੰ ਪਿੱਛੇ ਛੱਡ ਗਏ ਵਿਆਹ ਕਰਾਉਣ 'ਚ।
ਅਲਾ ਉਹ ਕਿਹੜੀ ਗੱਲ ਚ? ਹੈ ਫੱਟੇ ਮੂੰਹ ਤੇਰਾ।
ਭਾਜਪਾ ਵਾਲੇ ਛੜੇ ਹੀ ਤੁਰੇ ਫਿਰਦੇ ਆ, ਇਹ ਪਤੰਦਰ ਦੋ ਦੋ ਵੀ ਕਰਾ ਕੇ ਕਈ ਤਾਂ ਹੋਰ ਕੀ ਆ ਦੱਸ।
ਹਾਂ ਸਹੀ ਗੱਲ ਆ ਲਾਂਤੀਆ। ਹੈ ਫੱਟੇ ਮੂੰਹ ਤੇਰਾ। ਹੈ ਜਾਨ ਦੇ ਲਾਂਤੀਆ।
ਉਹ ਬਦਲਾਅ ਤੈਨੂੰ ਦੇਖਦਾ ਨਹੀਂਗਾ।
ਅਲਾ ਉਹ ਕਿਵੇਂ?
ਮੈਂ ਕਿਹਾ ਬਾਹਰ ਨਿਕਲ ਕੇ ਦੇਖ, ਸੜਕਾਂ ਤੇ ਲੱਗੇ ਵੱਡੇ ਵੱਡੇ ਪੋਸਟਰਾਂ ਤੇ ਮਾਰੇ ਹੋਏ ਗੱਪ, ਖਬਰਾਂ 'ਚ ਮਾਰੀ ਹੋਈ ਪਾਡੀ, ਗੱਲਾਂ ਕਰਨ 'ਚ ਸਭ ਤੋਂ ਮੂਹਰੇ, ਕੰਮ ਕਰਨ 'ਚ ਜਮਾਂ ਹੀ ਫਾਡੀ, ਕੱਲੀਆਂ ਗੱਲਾਂ ਵਾਲੀ ਆ ਜੀ, ਪੱਲੇ ਹੀ ਕੁਛ ਨਹੀਂਗਾ।
ਹਾਂ ਸਹੀ ਗੱਲ ਆ। ਪਾਡੀ ਤੇ ਕੰਮ ਕਰ ਚ ਹੈ ਫੱਟੇ ਮੂੰਹ ਤੇਰਾ। ਹੈ ਜਾਨ ਦੇ ਲਾਂਤੀਆ। ਓਏ ਬਸ ਕਰ ਲਾਂਤੀਆ।
ਉਹ ਗਾਂ ਚੱਲ ਛੱਡ ਯਾਰ ਹੁਣ ਉਹ ਕਿਸੇ ਹੋਰ
ਓ ਲੈ ਲਾਂਤੀਆ ਮੈਨੂੰ ਓਏ ਹੋਰ ਗੱਲ ਦੱਸ ਲੈ, ਮੈਨੂੰ ਕੀ ਆਪਦੇ ਜੰਮਣੇ ਦੀ ਗੱਲ ਦੱਸ ਦੇ।
ਮੈਨੂੰ ਮੋੜ ਲਿਆ ਕਰ ਟਰੈਕ ਤੋਂ। ਲੈ ਜੰਮਣੇ ਦੀ ਸੁਣ ਲਾ।
ਹਾਂ ਸਹੀ ਗੱਲ, ਲੈ ਜੰਮਣੇ ਦੀ ਦੱਸ ਦੇ।
ਉਹ ਜੰਮਣਾ ਵੱਡੇ ਸਰਦਾਰਾਂ ਦਾ ਜੰਮਣਾ, ਸ਼ਾਹੂਕਾਰਾਂ ਦਾ ਜੰਮਣਾ ਜੀ, ਸਾਡੇ ਵਰਗੇ ਗਰੀਬਾਂ ਦਾ ਕਾਹਦਾ ਜੰਮਣਾ?
ਕਿਉਂ ਤੁਹਾਡੇ ਜੰਮਣੇ ਨੂੰ ਖੁਰਕ ਪਈ ਏ?
ਮੈਂ ਕਿਹਾ ਮੌਸਮ ਹਿਸਾਬ ਚ ਹੋਵੇ ਤਾਂ ਜੰਮ ਪੈਂਦੇ ਆ, ਗਰਮੀ ਜ਼ਿਆਦਾ ਹੋਵੇ ਕੈਂਸਲ ਵੀ ਕਰ ਦਈਦਾ।
ਹੈ ਫਿੱਟੇ ਮੂੰਹ ਤੇਰਾ।
ਸਾਡੇ ਕਿਹੜਾ ਕੂਲਰ ਚੱਲਦੇ ਆ?
ਸਹੀ ਗੱਲ ਆ ਲਾਂਤੀਆ।
ਗਰਮੀ ਬੜੀ ਪੈਂਦੀ ਆ।
ਓਏ ਬੱਸ ਕਰ ਲਾਂਤੀਆ।
ਅਸੀਂ ਤਾਂ ਜੰਮਦੇ ਹੀ ਧਵਾਂਖੇ ਜੇ ਆ।
ਸਹੀ ਗੱਲ ਆ ਲਾਂਤੀਆ।
ਆਪਦੇ ਜੰਮਣੇ ਦੀ ਦੱਸ।
ਅਲਾ ਮੇਰੇ ਜੰਮਣੇ ਦੀ ਸੁਣ ਲੈ। ਅਲਾ ਆ ਸਾਡੇ ਦਾਦੇ ਪੁਰਖੇ ਬੜੇ ਦਾਨੀ ਸੱਜਣ ਰਹੇ ਆ।
ਜਦੋਂ ਇਹ ਜੰਮਿਆ, ਦਾਨੀ ਬੰਦੇ ਸੀਗੇ,
ਆਹ ਲੈ ਜਦੋਂ ਅਸੀਂ ਜੰਮੇ ਭੁੱਖਿਆਂ ਨੂੰ ਲੰਗਰ, ਓ ਪਿਆਸਿਆਂ ਨੂੰ ਛਬੀਲਾਂ, ਆਹ ਲੈ ਨੰਗਿਆਂ ਨੂੰ ਕੱਪੜੇ।
ਭੁੱਖਿਆਂ ਨੂੰ ਲੰਗਰ ਲਾ ਤੇ। ਵਾਹ ਜੀ ਵਾਹ। ਇੱਕ ਦਾਨ ਭੁੱਲਿਆ ਬੈਠਾ, ਕੁਆਰਿਆਂ ਨੂੰ ਰਿਸ਼ਤੇ ਵੀ ਕੀਤੇ,
ਅਲਾ ਉਹ ਕਿਹੜਾ ਆ? ਫਿੱਟੇ ਮੂੰਹ ਤੇਰਾ।
ਛੜਿਆਂ ਨੂੰ ਕਰੇਵੇ।
ਆ ਜਾਨ ਦੇ ਲਾਂਤੀਆ।
ਇੱਕ ਉਹ ਬਾਈ ਨੂੰ ਕਰਾ ਦੇ, ਇੱਕ ਮੈਨੂੰ ਕਰਾ ਦੇ।
ਆ ਫਿੱਟੇ ਮੂੰਹ ਤੇਰਾ। ਹੈ ਵੱਡਾ ਵਿਚੋਲਾ।
ਉਹ ਜੰਮੇ ਕਿੱਥੇ ਆ?
ਅਲਾ ਜੰਮੇ ਅਸੀਂ ਮੋਗੇ, ਉਹ ਵੀ ਮੋਗੇ, ਅਲਾ ਉਹ ਵੀ ਮੋਗੇ।
ਡੈਡੀ ਜੀ, ਦਾਦਾ ਜੀ, ਮੈਂ ਲਾ ਲਿਆ ਹਿਸਾਬ, ਤੁਹਾਡੀ ਬੁੜੀ ਦਾ ਰੂਟ ਮੋਗੇ ਵਾਲਾ ਏ, ਬਿਆਲੀਆਂ ਸੀਟਾਂ ਵਾਲੀ ਮਿੰਨੀ ਐ, ਜਣੀ ਦੀ ਲੋਕਲ ਹੀ ਚੱਲਦੀ ਐ।
ਅਲਾ ਹਿਸਾਬ ਕਿਹੜਾ ਲਾਇਆ ਈ? ਆ ਜਾਨ ਦੇ ਲਾਂਤੀਆ। ਆ ਸਹੀ ਗੱਲ ਆ।
ਹੋਰ ਕੀ ਐ ਦੱਸ।
ਓਏ ਬਸ ਕਰ ਲਾਂਤੀਆ।
ਉਹ ਪਿੱਛੇ ਜੇ ਦਾਦਾ ਜੀ ਬਿਮਾਰ ਰਹਿੰਦੇ ਸੀ, ਮੈਂ ਕਿਸੇ ਬਾਬੇ ਕੋਲੇ ਜਾ ਵੜਿਆ।
ਆਹ ਸਹੀ ਗੱਲ ਆ। ਅਲਾ
ਬਾਬਾ ਜੀ ਕਹਿੰਦੇ ਵੀ ਆਟੇ ਦਾ ਪੇੜਾ ਗਊ ਨੂੰ ਖਵਾਓ, ਪੁੰਨ ਲੱਗੂਗਾ, ਬਾਪੂ ਜੀ ਠੀਕ ਹੋਣਗੇ।
ਆ ਵੀ ਬੜਾ ਪੁੰਨ ਲੱਗਦਾ ਤੇ ਫੇਰ?
ਅਸੀਂ ਮਹੀਨਾ ਕੁ ਆਟੇ ਦਾ ਪੇੜਾ ਗਊ ਨੂੰ ਖਵਾਇਆ ਹੈ।
ਅਲਾ ਤੇ ਫੇਰ?
ਆ ਬਾਪੂ ਜੀ ਤਾਂ ਕਾਹਦੇ ਠੀਕ ਹੋਣੇ ਸੀਗੇ, ਅਸੀਂ ਆ ਕੱਚਾ ਆਟਾ ਖਵਾ ਖਵਾ ਗਾਂ ਬਿਮਾਰ ਕਰ ਲਈ ਆ, ਹੁਣ ਦੁੱਧ ਤੋਂ ਬੈਠੇ ਆ।
ਹੈ ਸਿੱਧੇ ਮੂੰਹ ਤੁਹਾਡੇ। ਓ ਜਾਨ ਦੇ ਲਾਂਤੀਆ।
ਓਏ ਵੇਲਾ ਜਾਣਦਾ ਹੋਇਆ ਹੈ, ਉਹ ਵੇਲਾ ਜਾਣਦਾ ਹੋਇਆ।
ਅਲਾ ਫੇਰ?
ਜਾਂਦੇ ਜਾਂਦੇ ਗੱਲ ਸੁਣਾ ਚੱਲੀਏ।
ਅਲਾ ਸੁਣਾ ਦਈਏ ਫਿਰ ਕੋਈ ਗੱਲ।
ਲੈ ਫਿਰ ਸ਼ੇਰ ਸੁਣ ਲੈ।
ਅਲਾ ਸੁਣਾ ਦੇ।
ਲੈ ਵੀ ਵੰਡੀਆਂ ਪਾਉਣ ਵਾਲਿਆਂ ਨੇ ਵੰਡੀਆਂ ਪਾਈਆਂ ਐ, ਲੜਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ, ਪਰ ਸਾਡੀ ਬੋਲੀ ਸਾਂਝੀ ਐ, ਸਾਡੇ ਜਜ਼ਬਾਤ ਸਾਂਝੇ ਐ।
ਅਲਾ ਸਹੀ ਗੱਲ ਏ। ਅਲਾ ਸਹੀ ਗੱਲ ਏ। ਆ ਸਾਂਝੇ ਆ।
ਮੈਂ ਬਾਬੇ ਨਾਜ਼ਮੀ ਦੀਆਂ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ।
ਅਲਾ ਸਹੀ ਗੱਲ ਏ।
ਕਹਿੰਦੇ ਵੀ ਅੱਗ ਵੀ ਹਿੰਮਤੋਂ ਬਹੁਤੀ ਦਿੱਤੀ, ਫਿਰ ਵੀ ਭਾਂਡੇ ਪਿੱਲੇ ਰਹੇ।
ਹਾਏ ਹਾਏ।
ਭਾਂਬੜ ਜਿਹੀਆਂ ਧੁੱਪਾਂ ਦੇ ਵਿੱਚ ਮੇਰੇ ਲੀੜੇ ਗਿੱਲੇ ਰਹੇ।
ਗਿੱਲੇ ਰਹੇ।
ਦੋਸ਼ ਦਿਓ ਨਾ ਝੱਖੜਾਂ ਉੱਤੇ, ਸਿਰ ਤੋਂ ਉੱਡੇ ਤੰਬੂਆਂ ਦਾ। ਕਿੱਲੇ ਠੀਕ ਨਹੀਂ ਠੋਕੇ ਖੌਰੇ, ਸਾਥੋਂ ਰੱਸੇ ਢਿੱਲੇ ਰਹੇ।
ਹਾਏ ਹਾਏ।
ਕਿ ਅੱਗ ਵੀ ਹਿੰਮਤੋਂ ਬਹੁਤੀ ਦਿੱਤੀ, ਫਿਰ ਵੀ ਭਾਂਡੇ ਪਿੱਲੇ ਰਹੇ।
ਗਿੱਲੇ ਰਹੇ।
ਭਾਂਬੜ ਜਿਹੀਆਂ ਧੁੱਪਾਂ ਦੇ ਵਿੱਚ ਮੇਰੇ ਲੀੜੇ ਗਿੱਲੇ ਰਹੇ।
ਗਿੱਲੇ ਰਹੇ।
ਕਿ ਉਧਰ ਗੱਭਰੂ ਲਾਸ਼ਾਂ ਡਿੱਗੀਆਂ ਬਾਰਡਰ ਤੇ, ਕਿ ਉਧਰ ਗੱਭਰੂ ਲਾਸ਼ਾਂ ਡਿੱਗੀਆਂ ਸੀਨੇ ਪਾਟੇ ਮਾਵਾਂ ਦੇ, ਉਧਰ ਗੱਭਰੂ ਲਾਸ਼ਾਂ ਡਿੱਗੀਆਂ ਸੀਨੇ ਪਾਟੇ ਮਾਵਾਂ ਦੇ, ਇੱਧਰ ਠੀਕ ਨਿਸ਼ਾਨੇ ਬਦਲੇ ਲੱਗਦੇ ਤਗਮੇ ਬਿੱਲੇ ਰਹੇ।
ਆਹ ਆਹ ਸੀਨੇ ਪਾਟੇ ਮਾਵਾਂ ਦੇ। ਆਏ ਹਾਏ।
ਕਿ ਅੱਗ ਵੀ ਹਿੰਮਤੋਂ ਬਹੁਤੀ ਦਿੱਤੀ, ਫਿਰ ਵੀ ਭਾਂਡੇ ਪਿੱਲੇ ਰਹੇ।
ਝੋਟੇ ਗਿੱਲੇ ਰਹੇ।
ਕਿ ਭਾਂਬੜ ਜਿਹੀਆਂ ਧੁੱਪਾਂ ਦੇ ਵਿੱਚ ਮੇਰੇ ਲੀੜੇ ਗਿੱਲੇ ਰਹੇ। ਕਿ ਦੋਸ਼ ਦਿਓ ਨਾ ਝੱਖੜਾਂ ਉੱਤੇ, ਸਿਰ ਤੋਂ ਉੱਡੇ ਤੰਬੂਆਂ ਦਾ। ਕਿੱਲੇ ਠੀਕ ਨਹੀਂ ਠੋਕੇ ਖੌਰੇ, ਸਾਥੋਂ ਰੱਸੇ ਢਿੱਲੇ ਰਹੇ। ਕਿ ਅੱਗ ਵੀ ਹਿੰਮਤੋਂ ਬਹੁਤੀ ਦਿੱਤੀ, ਫਿਰ ਵੀ ਭਾਂਡੇ ਪਿੱਲੇ ਰਹੇ।
ਭਾਂਡੇ ਪਿੱਲੇ ਰਹੇ।
ਭਾਂਬੜ ਜਿਹੀਆਂ ਧੁੱਪਾਂ ਦੇ ਵਿੱਚ ਮੇਰੇ ਲੀੜੇ ਗਿੱਲੇ।